ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Fastway Sandesh. ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਰਾਊਵਾਲ, ਜਿੱਥੇ ਕਿ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਨੂੰ ਪਿੰਡ ਦੇ ਵਿੱਚੋਂ ਜਿੱਤ ਪ੍ਰਾਪਤ ਹੋਈ ਹੈ। ਸਾਡੇ ਨਾਲ ਸਵਿੰਦਰ ਸਿੰਘ ਜੀ ਪੱਕੀ ਸਰਪੰਚ, ਉਹਨਾਂ ਦੀ ਵਾਈਫ ਜੋ ਨੇ ਉਹ ਪਿੰਡ ਦੇ ਵਜੋਂ ਸਰਪੰਚ ਵਜੋਂ ਥੋੜੇ ਦਿਨ ਪਹਿਲਾਂ ਨਵਾਜੇ ਗਏ ਸੀਗੇ। ਬਹੁਤ ਵੱਡੀ ਲੀਡ ਦੇ ਨਾਲ ਉਹਨਾਂ ਜਿੱਤ ਪ੍ਰਾਪਤ ਕੀਤੀ ਸੀ। ਐਤਕੀ 99 ਵੋਟਾਂ ਦੇ ਨਾਲ ਪਿੰਡ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਜੋ ਆ ਜਿੱਤ ਹੋਈ ਹੈ। ਸਾਡੇ ਨਾਲ ਸਰਪੰਚ ਸਾਹਿਬਾਨ ਸਰਦਾਰ ਸਵਿੰਦਰ ਸਿੰਘ ਜੀ ਪੱਕੀ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ Fastway TV ਦਾ ਮੈਂ ਦਿਲੋਂ ਧੰਨਵਾਦ ਕਰਦਾ ਵੀ ਜਿਹੜੇ ਸਾਡੇ ਪਿੰਡ ਆ ਕੇ ਉਹਨਾਂ ਮਤਲਬ ਸਾਡੀ ਇੰਟਰਵਿਊ ਕੀਤੀ ਆ।
ਜੀ। ਤੇ ਸਰ, ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਜੋ ਹੈ ਕਿ ਇਲੈਕਸ਼ਨ ਤੀਸਰੀ ਵਾਰ ਲੜੀ ਆ, ਉਹਨਾਂ ਨੇ ਬਹੁਤ ਹੀ ਵੱਡੇ ਮਾਰਜਨ ਦੇ ਨਾਲ ਜੋ ਆ ਜਿੱਤ ਪ੍ਰਾਪਤ ਕੀਤੀ ਹੈ। ਜੋ ਕਾਂਗਰਸ ਦਾ ਹਲਕਾ ਡੇਰਾ ਬਾਬਾ ਨਾਨਕ ਮੁੱਢ ਕਿਹਾ ਜਾਂਦਾ ਸੀ, ਜਿਸ ਨੂੰ ਸੁਖਜਿੰਦਰ ਸਿੰਘ ਰੰਧਾਵਾ ਦਾ ਹੀ ਸੀਟ ਮੰਨੀ ਜਾਂਦੀ ਸੀਗੀ ਹਰ ਵਾਰ ਕਿ ਸੁਖਜਿੰਦਰ ਸਿੰਘ ਰੰਧਾਵਾ ਦੀ ਜਿੱਤ ਹੈ, ਸੁਖਜਿੰਦਰ ਸਿੰਘ ਰੰਧਾਵਾ ਜਿੱਤਦੇ ਵੀ ਰਹੇ ਨੇ। ਤੇ ਇਸ ਵਾਰ ਸਰ ਹਲਕਾ ਡੇਰਾ ਬਾਬਾ ਨਾਨਕ ਨੇ ਮੋੜ ਕੱਟ ਲਿਆ, ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਜੋ ਆ ਸੀਟ ਪਾ ਦਿੱਤੀ ਹੈ। ਇਸ ਬਾਰੇ ਹਲਕਾ ਡੇਰਾ ਬਾਬਾ ਨਾਨਕ ਦੇ ਵਾਸੀਆਂ ਨੂੰ ਔਰ ਆਪਣੇ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਪਿੰਡ ਵਾਸੀਆਂ ਨੂੰ ਆਪਣੇ ਇਹੀ ਕਹਿਣਾ ਚਾਹੁੰਦਾ ਆ ਵੀ ਜਿਹੜੀ ਤੁਸੀਂ ਇੰਨੀ ਲੰਮੀ ਜੀ ਲੀਡ ਨਾਲ ਸਾਨੂੰ ਜਿਤਾਇਆ, ਪਿੰਡ ਦੇ ਕਾਫੀ ਕੰਮ ਪੈਂਡਿੰਗ ਪਏ ਆ, ਛੱਪੜਾਂ ਦੇ ਪਾਣੀਆਂ ਦਾ, ਬਾਜ਼ਾਰਾਂ ਦਾ, ਹੋਰ ਵੀ ਕੈਮਰੇ ਵੀ ਲੱਗਣ ਵਾਲੇ ਆ ਤੇ ਸੋਲਰ ਲਾਈਟਾਂ ਵੀ ਲੱਗਣ ਵਾਲੀਆਂ।
ਜੀ।
ਇੱਕ ਸਾਡਾ ਵਿਚਾਰ ਸੀ ਵੀ ਆਪਾਂ ਬਿਰਧ ਆਸ਼ਰਮ ਖੋਲ੍ਹੀਏ। ਹੁਣ ਇਹ ਪੰਜ ਸੱਤ ਚੀਜ਼ਾਂ ਜਿਹੜੀਆਂ ਮੇਨ ਆ, ਯਕਦਮ ਤੌਰ ਤੇ ਹੀ ਅੱਗੇ ਵਧਣਗੀਆਂ। ਕਿਉਂ ਆਪਾਂ ਰੰਧਾਵਾ ਸਾਹਿਬ ਨੂੰ ਇਹ ਅਰਜੀ ਦੇਵਾਂਗੇ, ਐਪਲੀਕੇਸ਼ਨ ਦੇਵਾਂਗੇ ਲਿਖ ਕੇ, ਉਹ ਸਾਨੂੰ ਸਿੱਧੀ ਚੰਡੀਗੜ੍ਹ ਜਾਊਗੀ। ਜੇ ਇਹ ਸੀਟ ਨਾ ਜਿੱਤਦੇ ਤੇ ਸਾਡਾ ਵਿਕਾਸ ਜਿਹੜਾ ਸੀ ਅੱਗੇ 70 ਸਾਲਾਂ ਤੋਂ ਰੁਕਿਆ ਸੀ, 5 ਸਾਲ, 3 ਸਾਲ ਫਿਰ ਪਿੱਛੇ ਪੈ ਜਾਣਾ ਸੀ। ਤੇ ਇਹ ਜ਼ਰੂਰੀ ਸੀਗੀ ਇਹ ਸੀਟ, ਜਿਹੜੀ ਸੀਟ ਇੱਥੋਂ ਲੜਨੀ ਔਰ ਜਿੱਤਣੀ ਵੀ। ਤੇ ਉਹਨਾਂ ਸਾਡੇ ਪਿੰਡ ਵਾਲਿਆਂ ਨੇ, ਸਾਡੇ ਹਲਕਾ ਵਾਲਿਆਂ ਨੇ ਇਹ ਮਤਲਬ ਜਿੱਤ ਕੇ ਜੋ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੀ ਝੋਲੀ ਪਾਈ ਆ, ਤੇ ਇਹ ਸੀਟ ਅੱਗੇ ਚੰਡੀਗੜ੍ਹ ਜਾਊਗੀ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ। ਆਪਾਂ ਦੇ ਅੱਜ ਕੰਮ ਜਿਹੜਾ ਪਹਿਲ ਦੀ ਤੌਰ ਤੇ ਹੋਊਗਾ। ਤੇ ਇਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਬਹੁਤ ਸਹਿਯੋਗ ਦਿੱਤਾ ਡੇਰਾ ਬਾਬਾ ਨਾਨਕ ਦੇ ਹਲਕਿਆਂ ਦੇ।
ਠੀਕ ਹੈ ਜੀ। ਅੱਛਾ ਜੀ, ਹੁਣ ਸਾਡੇ ਨਾਲ ਜੋ ਪਿੰਡ ਦੇ ਵਿੱਚ ਸਰਪੰਚ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ ਬੀਬੀ ਲਖਵੀਰ ਕੌਰ ਜੀ ਸਰਪੰਚ ਸਾਹਿਬਾਨ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ, ਜੋ ਪਿੰਡ ਵਾਸੀਆਂ ਨੇ ਪਹਿਲਾਂ ਤਾਂ ਤੁਹਾਨੂੰ ਸਰਪੰਚ ਬਣਾਇਆ, ਹੁਣ 99% ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕਰਾ ਕੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਪਿੰਡ ਦੇ ਵਿੱਚੋਂ ਵੀ ਜਿਤਾਇਆ ਗਿਆ ਔਰ ਹਲਕਾ ਡੇਰਾ ਬਾਬਾ ਨਾਨਕ ਚੋਂ ਕਰੀਬ 6000 ਵੋਟ ਦੇ ਨਾਲ ਜੋ ਆ ਕੇ ਲੀਡ ਪ੍ਰਾਪਤ ਜਿੱਤ ਦੀ ਕੀਤੀ ਆ ਉਹਨਾਂ ਨੇ, ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੇ। ਤੇ ਮੈਮ, ਕੀ ਕਹਿਣਾ ਚਾਹੋਗੇ?
ਮੈਂ ਗੁਰਦੀਪ ਸਿੰਘ ਦਾ ਬਹੁਤ ਧੰਨਵਾਦ ਕਰਦੀ ਹਾਂ ਵੀ ਉਹਨਾਂ ਨੇ ਸਾਨੂੰ ਵੋਟਾਂ ਹੀ ਉਹਨਾਂ ਨੂੰ ਪਾ ਕੇ ਪਿੰਡ ਵਾਲਿਆਂ ਨੇ ਬਹੁਤ ਜਿਤਾਇਆ ਇਹਨਾਂ ਡੇਰੇ ਬਾਬੇ ਨਾਨਕ ਤੋਂ। ਧੰਨਵਾਦ ਕਰਦੀ ਉਹਨਾਂ ਦਾ ਬਹੁਤ ਮੈਂ। ਸਾਡੇ ਕੰਮ ਜਿਹੜੇ ਪੈਂਡਿੰਗ ਪਏ ਨੇ ਸਾਡੇ, ਉਹ ਪੂਰੇ ਕੀਤੇ ਜਾਣ ਪਿੰਡ ਦੇ। ਹਾਂਜੀ।